ਤੁਸੀਂ ਦੇਖ ਰਹੇ ਹੋ PTC News, ਮੈਂ ਦਲੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਤੋਂ। ਅਸੀਂ ਪਹਿਲਾਂ ਤੁਹਾਨੂੰ ਖਬਰ ਦਿੱਤੀ ਕਿ ਰਾਣਾ ਬਲਾਚੌਰੀਆ, ਜੋ ਕਿ ਕਬੱਡੀ ਖਿਡਾਰੀ ਤੇ ਪ੍ਰਮੋਟਰ ਨੇ, ਉਹਨਾਂ ਤੇ ਗੋਲੀ ਚੱਲੀ ਹੈ ਤੇ ਹੁਣੇ ਹੀ ਹੁਣੇ ਖਬਰ ਆ ਰਹੀ ਹੈ ਕਿ ਉਹਨਾਂ ਦੀ ਮੌਤ ਹੋ ਗਈ ਹੈ। ਜੀ ਹਾਂ, ਫੋਰਟਿਸ ਹਸਪਤਾਲ ਉਹਨਾਂ ਨੂੰ ਲੈ ਕੇ ਜਾਇਆ ਗਿਆ ਸੀ ਜਦੋਂ ਉਹਨਾਂ ਨੂੰ ਗੋਲੀਆਂ ਵੱਜੀਆਂ ਤੇ ਹਸਪਤਾਲ ਵੱਲੋਂ ਸਾਡੇ ਤੱਕ ਪੁਸ਼ਟੀ ਪਹੁੰਚੀ ਹੈ ਕਿ ਰਾਣਾ ਬਲਾਚੌਰੀਆ ਜਿਵੇਂ ਹਸਪਤਾਲ ਪਹੁੰਚੇ, ਉਸ ਤੋਂ ਪਹਿਲਾਂ ਹੀ ਉਹਨਾਂ ਦੀ ਮੌਤ ਹੋ ਚੁੱਕੀ ਸੀ। ਤੁਹਾਨੂੰ ਖਬਰ ਦਿਖਾ ਰਹੇ ਹਾਂ ਮੋਹਾਲੀ ਦੇ ਸੋਹਾਣਾ ਤੋਂ। ਸੋਹਾਣਾ ਦੇ ਵਿੱਚ ਜਦੋਂ ਇਹ ਘਟਨਾ ਵਾਪਰੀ ਤੇ ਉਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ। ਇਹੀ ਇੱਕ ਤਸਵੀਰ ਤੁਸੀਂ ਦੇਖ ਰਹੇ ਹੋ, ਰਾਣਾ ਬਲਾਚੌਰੀਆ ਜਿਨ੍ਹਾਂ ਦੀ ਮੌਤ ਹੋਈ ਹੈ, ਉਸ ਉਹਨਾਂ ਦੀ ਮੌਤ ਦੀ ਪੁਸ਼ਟੀ ਸਾਡੇ ਤੱਕ ਹੋਈ ਹੈ। ਤੇ ਦੂਜੀ ਤਸਵੀਰ ਉਹ ਹੈ ਜਦੋਂ ਉਹਨਾਂ ਨੂੰ ਗੋਲੀਆਂ ਲੱਗੀਆਂ ਤੇ ਉਸ ਤੋਂ ਬਾਅਦ ਉਹਨਾਂ ਦੇ ਸਾਥੀਆਂ ਨੇ ਇੱਕ ਗੱਡੀ ਦੇ ਵਿੱਚ ਉਹਨਾਂ ਨੂੰ ਪਾ ਕੇ ਹਸਪਤਾਲ ਪਹੁੰਚਾਇਆ, ਪਰ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਰਾਣਾ ਬਲਾਚੌਰੀਆ ਦੀ ਮੌਤ ਹੋ ਗਈ ਹੈ। ਪੰਜਾਬ ਦੀ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਇਹ ਹੈ, ਲਾਅ ਐਂਡ ਆਰਡਰ ਨੂੰ ਲੈ ਕੇ, ਕਾਨੂੰਨ ਵਿਵਸਥਾ ਨੂੰ ਲੈ ਕੇ ਖਬਰ ਇਹ ਹੈ ਕਿ ਇੱਕ ਵਾਰ ਫੇਰ ਪੰਜਾਬ ਦੀ ਕਾਨੂੰਨ ਵਿਵਸਥਾ ਫੇਲ ਹੋਈ ਹੈ ਤੇ ਇੱਕ ਵੱਡੇ ਕਬੱਡੀ ਪ੍ਰਮੋਟਰ ਤੇ ਖਿਡਾਰੀ ਰਾਣਾ ਬਲਾਚੌਰੀਆ ਦਾ ਕਤਲ ਹੋ ਗਿਆ ਹੈ। ਰਾਣਾ ਬਲਾਚੌਰੀਆ ਦੇ ਬਾਰੇ ਕਿਹਾ ਜਾ ਰਿਹਾ ਕਿ ਜਦੋਂ ਉਹ ਮੈਚ ਚੱਲ ਰਿਹਾ ਸੀ ਤੇ ਉਸੇ ਦੌਰਾਨ ਉਹਨਾਂ ਨੂੰ ਕੁਝ ਲੋਕ ਆ ਕੇ ਰੋਕਦੇ ਨੇ ਤੇ ਕਹਿੰਦੇ ਨੇ ਕਿ ਤੁਹਾਡੇ ਨਾਲ ਫੋਟੋ ਖਿਚਾਉਣੀ ਹੈ। ਪੁਲਿਸ ਦਾ ਇਹ ਬਿਆਨ ਹੈ ਕਿ ਤੁਹਾਡੇ ਨਾਲ ਫੋਟੋ ਖਿਚਾਉਣੀ, ਤੇ ਉਸ ਤੋਂ ਬਾਅਦ ਉਹਨਾਂ ਨੂੰ ਘੇਰਿਆ ਗਿਆ ਤੇ ਦੋ ਤੋਂ ਤਿੰਨ ਲੋਕ ਘੇਰ ਕੇ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ। ਉਸ ਤੋਂ ਬਾਅਦ ਰਾਣਾ ਬਲਾਚੌਰੀਆ ਬੇਹੱਦ ਗੰਭੀਰ ਤੌਰ ਤੇ ਜ਼ਖਮੀ ਹੋਏ। ਉਹਨਾਂ ਦੇ ਸਾਥੀਆਂ ਨੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਤੇ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਦੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਸੋਹਾਣਾ ਦੇ ਕੋਲ, ਸੋਹਾਣਾ ਪਿੰਡ ਦੇ ਕੋਲ ਸੈਕਟਰ ਬਿਆਸੀ ਦੇ ਵਿੱਚ ਇਹ ਸਟੇਡੀਅਮ ਸੀ ਜਿੱਥੇ ਕਬੱਡੀ ਕੱਪ ਹੋਣ ਵਾਲਾ ਸੀ ਤੇ ਕੁਝ ਦੇਰ ਪਹਿਲਾਂ ਹੀ ਜਦੋਂ ਇਹ ਘਟਨਾ ਵਾਪਰੀ ਹੈ, ਉਸ ਤੋਂ ਕੁਝ ਦੇਰ ਬਾਅਦ mankirtaulakh ਹੋਰਾਂ ਨੇ ਆਉਣਾ ਸੀ, ਪਰ ਇਹ ਘਟਨਾ ਵਾਪਰਨ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ। ਤੇ ਸਭ ਤੋਂ ਵੱਡੀ ਅਪਡੇਟ ਇਸ ਮਸਲੇ ਦੇ ਵਿੱਚ ਇਹ ਹੈ ਕਿ ਰਾਣਾ ਬਲਾਚੌਰੀਆ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਫੋਰਟਿਸ ਹਸਪਤਾਲ ਵੱਲੋਂ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਹੈ ਕਿ ਡੈੱਡ ਔਨ ਅਰਾਈਵਲ, ਜੀ ਹਾਂ, ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਦੀ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਰਾਣਾ ਬਲਾਚੌਰੀਆ ਮਸ਼ਹੂਰ ਕਬੱਡੀ ਖਿਡਾਰੀ, ਪ੍ਰਮੋਟਰ ਸਨ। ਉਹਨਾਂ ਦਾ ਇਸੇ ਸਾਲ ਵਿਆਹ ਹੋਇਆ ਸੀ। ਸੋਸ਼ਲ ਮੀਡੀਆ ਤੇ ਉਹਨਾਂ ਦੀ ਕਾਫੀ ਫੋਲੋਇੰਗ ਸੀ ਤੇ ਹੁਣ ਸੋਸ਼ਲ ਮੀਡੀਆ ਤੇ ਲਗਾਤਾਰ ਇਸ ਗੱਲ ਦੀ ਚਰਚਾ ਹੋ ਰਹੀ ਕਿ ਰਾਣਾ ਬਲਾਚੌਰੀਆ ਦੀ ਆਖਿਰਕਾਰ ਕਿਹਨਾਂ ਲੋਕਾਂ ਨਾਲ ਦੁਸ਼ਮਣੀ ਸੀ ਕਿ ਉਹਨਾਂ ਨੂੰ ਘੇਰ ਕੇ ਗੋਲੀਆਂ ਮਾਰ ਦਿੱਤੀਆਂ ਗਈਆਂ। ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ, ਐਸਐਸਪੀ ਪਹੁੰਚੇ ਹੋਏ ਨੇ। ਐਸਐਸਪੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਆਖਿਰਕਾਰ ਹੋਇਆ ਕੀ ਸੀ, ਤਾਂ ਐਸਐਸਪੀ ਦੱਸ ਰਹੇ ਨੇ ਕਿ ਰਾਣਾ ਬਲਾਚੌਰੀਆ ਜਦੋਂ ਇਹ ਟੂਰਨਾਮੈਂਟ ਸ਼ੁਰੂ ਹੋਣ ਵਾਲਾ ਸੀ, ਉਹਨਾਂ ਨੂੰ ਆ ਕੇ ਕੁਝ ਲੋਕ ਰੋਕਦੇ ਨੇ ਤੇ ਕਹਿੰਦੇ ਨੇ ਕਿ ਤੁਹਾਡੇ ਨਾਲ ਫੋਟੋ ਕਰਾਉਣੀ, ਤੇ ਉਸ ਤੋਂ ਬਾਅਦ ਜੋ ਵਾਪਰਿਆ ਉਹ ਦੁਨੀਆ ਦੇ ਸਾਹਮਣੇ ਹੈ।
ਇੱਕ ਰਾਣਾ ਬਲਾਚੌਰੀਆ ਨਵਾਂ ਸ਼ਹਿਰ ਦਾ ਰਹਿਣ ਵਾਲਾ ਪਲੇਅਰ ਸੀਗਾ ਕੋਈ ਕਬੱਡੀ ਦਾ, ਉਹਦੇ ਉੱਪਰ ਦੋ ਜਾਂ ਤਿੰਨ ਬੰਦਿਆਂ ਨੇ ਤਕਰੀਬਨ ਫਾਇਰਿੰਗ ਕੀਤੀ ਹੈਗੀ ਹੈ। ਉਹਨੂੰ ਦੋ ਜਾਂ ਇੱਥੇ ਸਾਨੂੰ ਜਿੰਨਾ ਕੁ ਮਿਲਿਆ ਚਾਰ ਦੇ ਕਰੀਬ ਖਾਲੀ ਖੋਲ ਮਿਲੇ ਨੇ, ਤੇ ਹੋ ਸਕਦਾ ਚਾਰ ਤੋਂ ਪੰਜ ਦੇ ਕਰੀਬ ਸਾਨੂੰ ਲੱਗਦਾ ਵੀ ਫਾਇਰਿੰਗ ਜਿਹੜੀ ਹੋਈ ਹੈ ਇੱਥੇ। ਪਹਿਲਾਂ ਤੋਂ ਨੈਚੁਰਲੀ ਜਿੰਨਾ ਕੁ ਜਿਹੜੇ ਹਲੇ ਮੌਕੇ ਤੇ ਲੋਕ ਮੌਜੂਦ ਸੀ ਉਹਨਾਂ ਨਾਲ ਜਿਹੜੀ ਗੱਲ ਹੋਈ ਹੈ, ਉਹ ਇਹੀ ਲੱਗ ਰਿਹਾ ਵੀ ਉਹਦੇ ਨਾਲ ਉਹਨਾਂ ਨੇ ਕੋਈ ਫੋਟੋ ਖਿਚਾਉਣ ਲਈ ਜਾਂ ਕੁਛ ਕਰਨ ਲਈ ਉਹਨੂੰ ਰੋਕਿਆ ਜਾਂ ਗੱਲਬਾਤ ਕੀਤੀ ਤੇ ਫਿਰ ਜਦੋਂ ਉਹ ਰੁਕਿਆ ਤਾਂ ਇੱਕਦਮ ਉੱਤੇ ਫਾਇਰਿੰਗ ਕਰਤੀ। ਉਹ ਹੁਣ ਹੌਲੀ ਹੌਲੀ ਹੋਰ ਕਲੈਰਿਟੀ ਹੋ ਜੂਗੀ ਜੀ, ਇੱਕ ਵਾਰੀ ਮੌਕੇ ਦੇ ਉੱਪਰ ਜਿਹੜੇ ਗਵਾਹ ਵਗੈਰਾ ਹੈਗੇ ਉਹਦੇ ਬਿਆਨ ਦਰਜ ਕਰਾਂਗੇ।
ਰੋਡ ਦੇ ਉੱਤੇ ਵੀ ਕਾਫੀ ਜ਼ਿਆਦਾ ਜਿਹੜੇ ਅਮ, ਖੋਲ ਪਏ ਸੀ ਕਿ ਜਾਂਦੇ ਵੀ ਫਾਇਰਿੰਗ ਕਰਕੇ ਨੇ?
ਨਹੀਂ, ਉਹ ਜਾਂਦੇ ਜਦੋਂ ਲੋਕ ਉਹਨਾਂ ਵੱਲ ਨੂੰ ਵਧੇ, ਸ਼ਾਇਦ ਦੋ ਤੋਂ ਤਿੰਨ ਉਹਨਾਂ ਨੇ ਹਵਾਈ ਫਾਇਰ ਕੀਤੇ ਹੈਗੇ ਆ, ਜੋ ਹਲੇ ਕਲੈਰਿਟੀ ਹੋਰ ਕੋਈ ਇੰਜਰੀ ਕਿਸੇ ਨੂੰ ਨਹੀਂ ਹੈਗੀ ਵੀ ਜੇ ਕਿਸੇ ਮਾਰੇ ਹੋਣ ਤਾਂ ਉਹ ਕਈ ਵਾਰੀ ਲੋਕ ਜਦੋਂ ਪਏ ਉਹਨਾਂ ਨੂੰ ਤਾਂ ਉਹਨਾਂ ਨੂੰ ਡਰਾਉਣ ਲਈ ਹਵਾਈ ਫਾਇਰ ਕੀਤੇ ਹੋਣੇ।
ਤਾਂ ਐਸਐਸਪੀ ਦੱਸ ਰਹੇ ਸੀ ਕਿ ਆਖਿਰਕਾਰ ਉਸ ਵੇਲੇ ਹੋਇਆ ਕੀ ਸੀ ਤੇ ਉਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਦੋਂ ਇਹ ਫਾਇਰਿੰਗ ਹੋਈ ਤੇ ਫਾਇਰਿੰਗ ਤੋਂ ਪਹਿਲਾਂ ਕੁਝ ਖਿਡਾਰੀ ਮੈਦਾਨ ਦੇ ਵਿੱਚ ਐਕਸਰਸਾਈਜ਼ ਕਰ ਰਹੇ ਸੀ। ਇਹ ਐ ਫਾਇਰਿੰਗ ਤੋਂ ਐਨ ਪਹਿਲਾਂ ਦੀ ਤਸਵੀਰ ਹੈ, ਕੁਝ ਸੈਕਿੰਡ ਪਹਿਲਾਂ ਦੀ ਤਸਵੀਰ ਹੈ ਜਦੋਂ ਇਹ ਖਿਡਾਰੀ ਐਕਸਰਸਾਈਜ਼ ਕਰ ਰਹੇ ਸੀ ਤਾਂ ਇੱਕ ਪਾਸਿਓਂ ਕਈ ਰਾਉਂਡ ਫਾਇਰ ਹੋਣ ਦੀਆਂ ਆਵਾਜ਼ਾਂ ਆਉਣ ਲੱਗੀਆਂ। ਸਾਰਿਆਂ ਦਾ ਧਿਆਨ ਉਸ ਪਾਸੇ ਗਿਆ, ਕਈ ਲੋਕ ਭੱਜ ਕੇ ਵੀ ਮੌਕੇ ਤੇ ਗਏ ਤੇ ਦੇਖਿਆ ਕਿ ਰਾਣਾ ਬਲਾਚੌਰੀਆ ਜ਼ਮੀਨ ਤੇ ਡਿੱਗਿਆ ਹੋਇਆ ਹੈ ਤੇ ਉਸ ਦੇ ਚਿਹਰੇ ਤੇ ਗੋਲੀਆਂ ਲੱਗੀਆਂ ਹੋਈਆਂ ਨੇ। ਤਿੰਨ ਤੋਂ ਚਾਰ ਰਾਉਂਡ ਫਾਇਰ ਰਾਣਾ ਬਲਾਚੌਰੀਆ ਤੇ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਪਰ ਉਹਨਾਂ ਦੀ ਜਾਨ ਨਹੀਂ ਬਚਾਈ ਜਾ ਸਕੀ। ਇਹ ਉਹੀ ਤਸਵੀਰ ਹੈ ਜਦੋਂ ਜ਼ਖਮੀ ਹਾਲਤ ਦੇ ਵਿੱਚ ਰਾਣਾ ਬਲਾਚੌਰੀਆ ਨੂੰ ਉਹਨਾਂ ਦੇ ਸਾਥੀ ਚੁੱਕ ਕੇ ਕਾਰ ਦੇ ਵਿੱਚ ਪਾ ਰਹੇ ਨੇ, ਕਿਉਂਕਿ ਸੈਕਟਰ ਬਿਆਸੀ ਯਾਨੀ ਸੋਹਾਣਾ ਉੱਥੋਂ ਫੋਰਟਿਸ ਹਸਪਤਾਲ ਬਹੁਤਾ ਜ਼ਿਆਦਾ ਦੂਰ ਨਹੀਂ ਹੈ। ਪਰ ਜਦੋਂ ਉਹਨਾਂ ਨੂੰ ਗੋਲੀਆਂ ਲੱਗੀਆਂ, ਹਸਪਤਾਲ ਤੱਕ ਪਹੁੰਚਣ ਤੱਕ ਸ਼ਾਮ ਦਾ ਵੇਲਾ ਸੀ, ਟ੍ਰੈਫਿਕ ਵੀ ਹੁੰਦਾ, ਇਹ ਸਭ ਕੁਝ ਜੋੜ ਦਈਏ ਤਾਂ ਥੋੜਾ ਸਮਾਂ ਜ਼ਰੂਰ ਲੱਗਿਆ ਉਹਨਾਂ ਨੂੰ ਹਸਪਤਾਲ ਪਹੁੰਚਣ ਤੱਕ, ਪਰ ਹਸਪਤਾਲ ਪਹੁੰਚਦੇ ਸਾਰ ਹੀ ਉਹਨਾਂ ਨੂੰ ਡੈੱਡ ਔਨ ਅਰਾਈਵਲ ਡਿਕਲੇਅਰ ਕਰ ਦਿੱਤਾ ਗਿਆ, ਯਾਨੀ ਕਿ ਪਹਿਲਾਂ ਹੀ ਉਹਨਾਂ ਦੀ ਮੌਤ ਹੋ ਚੁੱਕੀ ਸੀ। ਹਸਪਤਾਲ ਦੇ ਡਾਕਟਰਾਂ ਨੇ ਇਹ ਗੱਲ ਡਿਕਲੇਅਰ ਕਰ ਦਿੱਤੀ। ਤਾਂ ਅੱਜ ਸ਼ਾਮ ਦੀ ਸਭ ਤੋਂ ਵੱਡੀ ਖਬਰ ਪੰਜਾਬ ਦੀ ਇਹ ਹੈ ਕਿ ਪੰਜਾਬ ਦੇ ਵਿੱਚ ਇੱਕ ਹੋਰ ਖਿਡਾਰੀ ਹਮਲਾਵਰਾਂ ਦੀ ਭੇਟ ਚੜ ਗਿਆ, ਕਾਨੂੰਨ ਵਿਵਸਥਾ ਦੀ ਭੇਟ ਚੜ ਗਿਆ ਤੇ ਇੱਕ ਹੋਰ ਖਿਡਾਰੀ ਦੀ ਜ਼ਿੰਦਗੀ ਖਤਮ ਕਰ ਦਿੱਤੀ ਹਮਲਾਵਰਾਂ ਨੇ। ਕਿਹਾ ਜਾ ਰਿਹਾ ਕਿ ਬਲੈਰੋ ਅਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਇਹ ਹਮਲਾਵਰ ਆਏ ਸਨ ਜਿਨ੍ਹਾਂ ਨੇ ਇਹ ਫਾਇਰ ਕੀਤਾ ਤੇ ਧੋਖੇ ਨਾਲ ਕੀਤਾ ਗਿਆ ਇਹ ਕਤਲ ਮੰਨਿਆ ਜਾ ਸਕਦਾ ਹੈ, ਕਿਉਂਕਿ ਜੋ ਹੁਣ ਤੱਕ ਦੀ ਜਾਣਕਾਰੀ ਇਹ ਹੈ ਕਿ ਬਲਾਚੌਰੀਆ ਨੂੰ ਆ ਕੇ ਬਕਾਇਦਾ ਰੋਕਿਆ ਗਿਆ, ਕਿਹਾ ਗਿਆ ਕਿ ਤੁਹਾਡੇ ਨਾਲ ਫੋਟੋ ਕਰਾਉਣੀ ਹੈ। ਕਿਸੇ ਵੀ ਜੋ ਥੋੜਾ ਮਸ਼ਹੂਰ ਸ਼ਖਸ ਹੋਵੇ ਉਹ ਰੁਕ ਜਾਂਦਾ ਕਿ ਕੋਈ ਚਾਹਣ ਵਾਲੇ ਹੋਣਗੇ, ਫੋਟੋ ਖਿਚਾਉਣ ਲਈ ਆਏ ਨੇ, ਫੋਟੋ ਖਿਚਵਾਉਣ ਦੇ ਵਾਸਤੇ ਰੋਕਿਆ ਗਿਆ। ਉਸ ਤੋਂ ਬਾਅਦ ਦੋ ਤੋਂ ਤਿੰਨ ਲੋਕਾਂ ਨੇ ਘੇਰ ਕੇ ਬਲਾਚੌਰੀਆ ਦੇ ਉੱਪਰ ਫਾਇਰ ਕੀਤਾ, ਬਲਾਚੌਰੀਆ ਦੇ ਚਿਹਰੇ ਤੇ ਗੋਲੀਆਂ ਲੱਗੀਆਂ। ਉਸ ਤੋਂ ਬਾਅਦ ਹਮਲਾਵਰ ਉੱਥੋਂ ਭੱਜਣ ਵੇਲੇ ਹਵਾਈ ਫਾਇਰ ਕਰਕੇ ਵੀ ਫਰਾਰ ਹੋਏ ਤਾਂ ਕਿ ਜੋ ਭੀੜ ਹੈ ਉਸ ਨੂੰ ਹਟਾਇਆ ਜਾ ਸਕੇ। ਭੀੜ ਨੂੰ ਚੀਰਦੇ ਹੋਏ ਹਮਲਾਵਰ ਫਰਾਰ ਹੋ ਗਏ ਤੇ ਉਸ ਤੋਂ ਬਾਅਦ ਸਾਰਿਆਂ ਦਾ ਧਿਆਨ ਬਲਾਚੌਰੀਆ ਵੱਲ ਗਿਆ ਤੇ ਬਲਾਚੌਰੀਆ ਨੂੰ ਜਦੋਂ ਚੁੱਕ ਕੇ ਹਸਪਤਾਲ ਲੈ ਕੇ ਗਏ, ਪਰ ਕੁਝ ਦੇਰ ਬਾਅਦ ਹੀ ਖਬਰ ਆਈ ਕਿ ਬਲਾਚੌਰੀਆ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਤਾਂ ਪੰਜਾਬ ਦਾ ਇੱਕ ਵੱਡਾ ਖਿਡਾਰੀ, ਵੱਡਾ ਕਬੱਡੀ ਪ੍ਰਮੋਟਰ ਹੁਣ ਕਤਲ ਕਰ ਦਿੱਤਾ ਗਿਆ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਉਹ ਵੀ ਕਤਲ ਕਿੱਥੇ ਕੀਤਾ ਗਿਆ? Mohali ਦੇ ਵਿੱਚ। Mohali ਪੰਜਾਬ ਦਾ ਵੱਡਾ ਸ਼ਹਿਰ, ਪੁਲਿਸ ਚੌਵੀ ਘੰਟੇ ਸਤਰਕ ਰਹਿੰਦੀ ਹੈ। ਕਾਨੂੰਨ ਵਿਵਸਥਾ ਬਾਰੇ ਕਿਹਾ ਜਾਂਦਾ ਕਿ Mohali ਦੇ ਵਿੱਚ ਵਾਰਦਾਤ ਹੋਣਾ ਆਸਾਨ ਨਹੀਂ ਹੁੰਦਾ, ਪਰ ਆਸਾਨ ਕਰ ਦਿੱਤਾ ਹੈ ਜਿਨ੍ਹਾਂ ਨੇ ਕਾਨੂੰਨ ਨੂੰ ਛਿੱਕੇ ਟੰਗਿਆ। ਤੇ ਰਾਣਾ ਬਲਾਚੌਰੀਆ ਜੋ ਇੱਕ ਮਸ਼ਹੂਰ ਖਿਡਾਰੀ ਸੀ, ਪ੍ਰਮੋਟਰ ਸੀ, ਕਿਉਂਕਿ ਪ੍ਰਮੋਟਰ ਦਾ ਮਤਲਬ ਇਹ ਹੋਇਆ ਕਿ ਇਸ ਪੂਰੇ ਟੂਰਨਾਮੈਂਟ ਨੂੰ ਕਰਾਉਣ ਦੇ ਵਿੱਚ ਰਾਣਾ ਬਲਾਚੌਰੀਆ ਦਾ ਕਾਫੀ ਭੂਮਿਕਾ ਰਹੀ ਹੋਏਗੀ। ਤੇ ਇਸ ਇਸ ਸ਼ਖਸ ਦਾ ਕਤਲ ਹੋਣਾ ਇੱਕ ਗੱਲ ਹੋਰ ਤੈਅ ਕਰਦਾ ਹੈ ਕਿ Kabbadi Cup ਦੌਰਾਨ ਜਾਂ ਕਬੱਡੀਆਂ ਕਰਾਉਣ ਵੇਲੇ ਜਿਹੜੇ ਲੋਕ ਪ੍ਰਮੋਟਰ ਹੁੰਦੇ ਨੇ ਜਾਂ ਜੋ ਲੋਕ ਆਰਗੇਨਾਈਜ਼ਰ ਹੁੰਦੇ ਨੇ, ਜੇਕਰ ਇਹ ਇਹਨਾਂ ਦੀ ਆਪਸੀ ਦੁਸ਼ਮਣੀ ਦਾ ਨਤੀਜਾ ਹੈ ਤਾਂ ਇਹ ਵੀ ਗੰਭੀਰ ਗੱਲ ਹੈ। ਜਾਂ ਕਿਸੇ ਨੇ ਹੁਣ ਤੱਕ, ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਅਜਿਹੀ ਖਬਰ ਨਹੀਂ ਆਈ ਕਿ ਕਿਸੇ ਨੇ ਇਸ ਕਤਲਕਾਂਡ ਦੀ ਜ਼ਿੰਮੇਵਾਰੀ ਲਈ ਹੋਵੇ, ਪਰ ਪੰਜਾਬ ਦੇ ਵਿੱਚ ਅਕਸਰ ਅਜਿਹਾ ਹੀ ਹੁੰਦਾ ਹੈ ਕਿ ਕੋਈ ਵੱਡੀ ਵਾਰਦਾਤ ਕੀਤੀ ਜਾਂਦੀ ਹੈ ਤੇ ਕੁਝ ਦੇਰ ਬਾਅਦ ਹੀ ਪੁਲਿਸ ਪ੍ਰਸ਼ਾਸਨ ਨੂੰ ਚੈਲੰਜ ਕਰਦੀ ਸੋਸ਼ਲ ਮੀਡੀਆ ਪੋਸਟ ਵੀ ਸਾਹਮਣੇ ਆ ਜਾਂਦੀ ਹੈ ਤੇ ਕਿਹਾ ਜਾਂਦਾ ਕਿ ਇਸ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ। ਤੇ ਇਸ ਦੇ ਵਿੱਚ ਫਿਲਹਾਲ ਇਸ ਤਰ੍ਹਾਂ ਦੀ ਕੋਈ ਖਬਰ ਨਹੀਂ ਹੈ, ਪਰ ਪੁਲਿਸ ਦੇ ਪੱਲੇ ਵੀ ਇਸ ਸਮੇਂ ਕੁਝ ਨਹੀਂ ਹੈ, ਕਿਉਂਕਿ ਪੁਲਿਸ ਸਿਰਫ ਰਟਿਆ ਰਟਿਆ ਜਵਾਬ ਪਹਿਲਾਂ ਵਾਂਗ ਦੇ ਰਹੀ ਕਿ ਜਾਂਚ ਕਰ ਰਹੇ ਹਾਂ, ਹਮਲਾਵਰਾਂ ਨੂੰ ਅਸੀਂ ਟਰੇਸ ਕਰ ਰਹੇ ਹਾਂ, ਫੜ ਲਿਆ ਜਾਏਗਾ, ਬਾਕੀ ਕਾਨੂੰਨੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਪਰ ਇੱਕ ਵੱਡਾ ਨੁਕਸਾਨ ਇਸ ਵੇਲੇ ਇਹ ਹੋ ਗਿਆ ਕਿ ਕਬੱਡੀ ਚੱਲਦੇ ਕਬੱਡੀ ਕੱਪ ਦੇ ਦੌਰਾਨ ਪ੍ਰਮੋਟਰ ranabalachaur ਦਾ ਕਤਲ ਕਰ ਦਿੱਤਾ ਗਿਆ। ਪੰਜਾਬ ਦੀ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਇਹ ਹੈ ਕਾਨੂੰਨ ਵਿਵਸਥਾ ਨੂੰ ਲੈ ਕੇ। ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਫਾਇਰ ਹੋਇਆ ਤਾਂ ਲੋਕਾਂ ਨੂੰ ਸਮਝ ਨਹੀਂ ਹੋਇਆ ਕਿ ਆਖਿਰ ਆਇਆ ਕਿ ਆਖਿਰਕਾਰ ਹੋਇਆ ਕੀ ਹੈ, ਪਰ ਇੱਕ ਤੋਂ ਬਾਅਦ ਇੱਕ ਤਾਬੜਤੋੜ ਗੋਲੀਆਂ ਚੱਲਣ ਲੱਗੀਆਂ ਤਾਂ ਲੋਕਾਂ ਨੂੰ ਕੁਝ ਕੁ ਸਮਝ ਆਇਆ ਕਿ ਆਖਿਰਕਾਰ ਇੱਥੇ ਸਭ ਕੁਝ ਠੀਕ ਠਾਕ ਨਹੀਂ ਹੈ, ਕੁਝ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ। ਘਟਨਾ ਇਹ ਸੀ ਕਿ ranabalachaur ਨੂੰ ਇਹ ਹਮਲਾਵਰਨ ਹਮਲਾਵਰ ਜੋ ਨੇ ਉਹ ਮਾਰਨ ਆਏ ਸੀ। ਲੋਕ ਜੋ ਮੌਕੇ ਤੇ ਮੌਜੂਦ ਸੀ, ਜਿਨ੍ਹਾਂ ਨੇ ਇਹ ਸਾਰੀ ਘਟਨਾ ਦੇਖੀ, ਉਹ ਕੀ ਕਹਿ ਰਹੇ ਨੇ, ਆਓ ਤੁਹਾਨੂੰ ਉਹਨਾਂ ਦਾ ਵੀ ਬਿਆਨ ਸੁਣਾਉਂਦੇ ਹਾਂ।
ਕੋਚ ਉਹਦੇ ਗੋਲੀਆਂ ਮੂੰਹ ਤੇ ਸਾਰੇ ਕਿਤੇ ਚਾਰ ਪੰਜ ਗੋਲੀਆਂ ਉਹਦੇ, ਸੱਤ ਅੱਠ ਫੇਰ ਹੋਇਆ ਜੀ।
ਅੱਛਾ, ਨਾ ਨਾ, ਕਿੰਨੇ ਕਿੰਨੇ ਫਾਇਰ ਹੋਏ ਨੇ? ਇਹ ਅੰਦਰ ਹੋਏ ਨੇ ਬਾਹਰਲੇ ਪਾਸੇ?
ਬਾਹਰ ਜੀ ਬਾਹਰ, ਜੋ ਟੀਮਾਂ ਬਾਹਰ ਆ ਰਹੀਆਂ ਤੀਆਂ।
ਅੱਛਾ, ਬਾਹਰ ਆ ਗਏ।
ਹੁਣ ਭੇਜਿਆ ਹਸਪੀਟਲ ਗਈ ਆ ਗੱਡੀ ਭੇਜਤੀ ਉਹ।
ਇੱਕੋ ਹੀ ਸੀ ਬੰਦਾ ਉਹ? ਉਹ ਬੰਦੇ ਕਿਹੜੀ ਕਿੰਨੀਆਂ ਗੱਡੀਆਂ 'ਚ ਆਏ ਸੀ?
ਇੱਕੋ ਬੰਦਾ ਤੀ ਉਹ ਸਪਲੈਂਡਰ ਮੋਟਰ ਵਾਲੇ ਦੇ ਤਿੰਨ ਬੰਦੇ।
ਅੱਛਾ,
ਕਿੰਨੇ ਵਜੇ ਹੋਇਆ ਕੰਮ ਇਹ? ਆ ਹੁਣੀ ਹੋਇਆ
ਹੁਣੀ ਹੁਣੀ ਵੀਰੇ, ਦੋ ਪੰਜ ਮਿੰਟ ਹੀ ਹੋਏ, ਪੰਜ ਮਿੰਟ
ਪੰਜ ਮਿੰਟ ਹੋਏ, ਪੰਜ ਮਿੰਟ ਹੋਏ, ਹਾਂ ਪੰਜ ਮਿੰਟ ਹੋਏ।
ਸਿੱਧੀ ਫਾਇਰ ਕਰਿਆ ਜੀ, ਛੇ ਵਜੇ
ਸਿੱਧੇ ਫਾਇਰ ਕਰੇ ਜੀ ਉਹਨਾਂ ਨੇ। ਏਦਾਂ ਲੱਗਿਆ ਪਟਾਕੇ ਚੱਲ ਰਹੇ,
ਰਾਣਾ
ਪੌਣੇ ਕੁ ਛੇ ਦੀ ਗੱਲ ਆਈ ਸਾਰੀ।
ਬਾਅਦ ਚ ਪਤਾ ਲੱਗਿਆ ਵੀ ਇੱਥੇ ਤਾਂ ਫਾਇਰ ਹੋ ਗਏ।
ਗੋਲੀ ਚਲਾ ਦੀ ਅੰਦਰ।
ਅੱਛਾ
ਪਹਿਲਾਂ ਸਾਨੂੰ ਲੱਗਿਆ ਪਟਾਕੇ ਚੱਲ ਰਹੇ ਜੀ ਉੱਥੇ, ਸਾਨੂੰ ਪਹਿਲਾਂ ਲੱਗਿਆ ਪਟਾਕੇ ਚੱਲ ਰਹੇ ਆ।
ਅੱਛਾ,
ਉਸ ਤੋਂ ਜਦੋਂ ਫਾਇਰ ਇੱਕਦਮ ਸਟਾਰਟ ਹੋਏ ਆ ਤੇ ਮੁੰਡੇ ਇੱਧਰ ਨੂੰ ਏਦਾਂ ਭੱਜੇ ਇੱਧਰ ਨੂੰ ਸਾਰੇ, ਉਹ ਜਿਹੜੇ ਮੁੰਡੇ ਗੋਲੀ ਵਾਲੇ ਸੀਗੇ, ਠੀਕ ਹੈ ਜੀ। ਉਸ ਤੋਂ ਇੱਥੇ ਫਾਇਰ ਹੋਏ ਨੇ, ਇੱਥੇ ਵੀ ਕਰਕੇ ਉਹਨੇ ਲਾਈਟਾਂ ਉੱਥੇ ਪਤਾ ਨਹੀਂ ਅੱਗੇ ਪਤਾ ਨਹੀਂ ਕਿਹਦੇ ਗੋਲੀਆਂ ਵੱਜੀਆਂ, ਹੁਣ ਪਤਾ ਨਹੀਂ।
ਕਿੰਨੇ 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 ਕੁ ਫਾਇਰ ਹੋਏ ਨੇ?
ਤਿੰਨ ਕਹਿੰਦੇ ਛੇ ਫਾਇਰ ਹੋਏ ਨੇ, ਤਿੰਨ ਮੁੰਡੇ ਸੀਗੇ ਜੀ ਉਹ।
ਅੱਛਾ, ਉਹ ਜ਼ਖਮੀ ਆ?
ਹਾਂ, ਪਛਾਣ ਜ਼ਖਮੀ, ਹਾਂ, ਉਹ ਲੈ ਗਏ ਹੁਣ ਗੱਡੀ 'ਚ ਲੈ ਗਏ ਰੁਪਏ ਭਾਜੀ ਉਹਨੇ ਲੈ ਗੱਡੀ ਪਰ ਕਿਹੜੇ ਹਸਪੀਟਲ ਲੈ ਕੇ ਪਤਾ ਨਹੀਂ ਹੈ।
ਕਿੱਥੇ ਲੱਗੀ ਹੋਈ ਪਤਾ ਦੇਖਿਆ? ਹਾਂ, ਪਤਾ ਲੱਗਿਆ ਥੋੜਾ ਇੱਥੇ।
ਨਹੀਂ ਜੀ ਨਹੀਂ ਪ- ਨਹੀਂ ਭਾਜੀ, ਜਿੱਦਾਂ ਅਸੀਂ ਦਰਸ਼ਕ ਦੇਖਣ ਆਏ ਆ ਨਾ, ਦਰਸ਼ਕਾਂ ਦੇ ਉੱਪਰ ਗੋਲੀਆਂ ਚੱਲੀਆਂ ਜੀ ਇੱਥੇ।
ਅੱਛਾ
ਪਤਾ ਨਹੀਂ ਵੀਰੇ।
ਕੋਚ ਉਹਦੇ ਗੋਲੀਆਂ ਮੂੰਹ ਤੇ ਸਾਰੇ ਕਿਤੇ ਚਾਰ ਪੰਜ ਗੋਲੀਆਂ ਉਹਦੇ, ਸੱਤ ਅੱਠ ਫੇਰ ਹੋਇਆ ਜੀ।
ਅੱਛਾ, ਨਾ ਨਾ, ਕਿੰਨੇ ਕਿੰਨੇ ਕੁ ਫਾਇਰ ਹੋਏ ਨੇ? ਇਹ ਅੰਦਰ ਹੋਏ ਨੇ ਬਾਹਰਲੇ ਪਾਸੇ?
ਬਾਹਰ ਜੀ ਬਾਹਰ, ਜੋ ਟੀਮਾਂ ਬਾਹਰ ਆ ਰਹੀਆਂ ਤੀਆਂ।
ਅੱਛਾ, ਬਾਹਰ ਆ ਗਏ।
ਹੁਣ ਭੇਜਿਆ ਹਸਪੀਟਲ ਗਈ ਆ ਗੱਡੀ ਭੇਜਤੀ ਉਹ।
ਇੱਕੋ ਹੀ ਸੀ ਬੰਦਾ ਉਹ? ਉਹ ਬੰਦੇ ਕਿਹੜੀ ਕਿੰਨੀਆਂ ਗੱਡੀਆਂ 'ਚ ਆਏ ਸੀ?
ਇੱਕੋ ਬੰਦਾ ਤੀ ਉਹ ਸਪਲੈਂਡਰ ਮੋਟਰ ਵਾਲੇ ਦੇ ਤਿੰਨ ਬੰਦੇ।
ਅੱਛਾ।
ਸਰਕਾਰ ਦੋ ਹਜ਼ਾਰ ਬਾਈ ਦੇ ਵਿੱਚ ਬਣੀ ਸੀ, ਪਰ ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਦਾ ਕਤਲ ਹੋਵੇ ਜਾਂ ਹੋਰ ਵੱਡੀਆਂ ਵਾਰਦਾਤਾਂ ਹੋਣ, ਸਭ ਤੋਂ ਬਾਅਦ ਇੱਕੋ ਇੱਕ ਸਵਾਲ ਆਉਂਦਾ ਹੈ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਆਖਿਰਕਾਰ ਰੱਬ ਦੇ ਭਰੋਸੇ ਹੈ। ਰੱਬ ਦੇ ਭਰੋਸੇ ਹੋਵੇ ਵੀ ਕਿਉਂ ਨਾ, ਕਿਉਂਕਿ ਘਟਨਾਵਾਂ ਹੀ ਅਜਿਹੀਆਂ ਹੋ ਰਹੀਆਂ ਨੇ। ਹੁਣ ਇਸ ਕਤਲਕਾਂਡ ਤੋਂ ਬਾਅਦ ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੋਕ ਵੀ ਐਕਟਿਵ ਹੋ ਗਏ ਨੇ ਤੇ ਉਹ ਵੀ ਪੰਜਾਬ ਸਰਕਾਰ ਨੂੰ ਇਸ ਵੇਲੇ ਘੇਰ ਰਹੇ ਨੇ ਕਿ ਆਖਿਰਕਾਰ ਪੰਜਾਬ ਦੀ ਸਰਕਾਰ ਕਰ ਕੀ ਰਹੀ ਹੈ, ਪੰਜਾਬ ਦੀ ਪੁਲਿਸ ਕਰ ਕੀ ਰਹੀ ਹੈ। ਪ੍ਰਤਾਪ ਸਿੰਘ ਬਾਜਵਾ, ਜੋ ਕਿ ਵਿਰੋਧੀ ਧਿਰ ਦੇ ਆਗੂ ਨੇ ਵਿਧਾਨ ਸਭਾ ਦੇ ਵਿੱਚ, ਉਹਨਾਂ ਨੇ ਵੀ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਲਿਖਿਆ ਤੇ ਪੰਜਾਬ ਸਰਕਾਰ ਨੂੰ ਘੇਰਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਉਹਨਾਂ ਨੇ ਇਸ ਘਟਨਾ ਤੋਂ ਬਾਅਦ ਆਪਣੀ ਪ੍ਰਤੀਕਿਰਿਆ ਵਿੱਚ ਕੀ ਲਿਖਿਆ। ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਿ Mohali ਦੇ ਵਿੱਚ ਕਬੱਡੀ ਕੱਪ ਦੇ ਦੌਰਾਨ ਸੋਹਾਣਾ ਦੇ ਕੋਲ ਜੋ ਕੁਝ ਹੋਇਆ, ਉਹ ਦੱਸਦਾ ਹੈ ਕਿ ਪੰਜਾਬ ਸਰਕਾਰ, ਪੰਜਾਬ ਦੀ ਜੋ ਗ੍ਰਹਿ ਮੰਤਰਾਲਾ ਹੈ, ਭਗਵੰਤ ਮਾਨ ਦੇ ਅੰਡਰ ਆਉਂਦਾ ਹੈ, ਟੋਟਲ ਫੇਲੀਅਰ ਹੈ। ਉਹ ਕਹਿੰਦੇ ਨੇ ਕਿ ਜੋ ਖੇਡ ਦੇ ਮੈਦਾਨ ਨੇ, ਖੇਡ ਦੇ ਟੂਰਨਾਮੈਂਟ ਨੇ ਜਾਂ ਇਵੈਂਟ ਨੇ, ਉਹ ਇਸ ਸਮੇਂ ਸ਼ੂਟਿੰਗ ਗਰਾਊਂਡ ਬਣ ਗਏ ਨੇ। ਜੋ ਅਪਰਾਧੀ ਨੇ ਉਹ ਉਹ ਖੁੱਲੇ ਆਮ ਘੁੰਮ ਰਹੇ ਨੇ। ਉਹ ਕਹਿੰਦੇ ਨੇ ਕਿ ਜਦੋਂ ਪਬਲਿਕ ਇਵੈਂਟਸ ਦੇ ਵਿੱਚ ਗੋਲੀਆਂ ਚੱਲਣ, ਇਹ ਸਾਫ਼ ਹੈ ਕਿ ਸਰਕਾਰ ਆਪਣਾ ਕੰਟਰੋਲ ਖੋ ਚੁੱਕੀ ਹੈ। ਉਹ ਕਹਿੰਦੇ ਨੇ ਕਿ ਇਹ ਸਰਕਾਰ ਦਾ ਤੰਤਰ ਨਹੀਂ ਹੈ, ਸਗੋਂ ਇਹ ਇਸ ਸਮੇਂ ਲੋਕਾਂ ਦੇ ਸਰਕਾਰ ਦੇ ਵੱਸ ਤੋਂ ਬਾਹਰ ਹੋ ਚੁੱਕਾ ਹੈ। ਉਹ ਕਹਿ ਰਹੇ ਨੇ ਕਿ Punjab is paying the price of Mann's incompetence and misplaced priorities. ਉਹ ਕਹਿ ਰਹੇ ਨੇ ਕਿ ਪੰਜਾਬ ਦੇ ਲੋਕ ਇਸ ਗੱਲ ਦੀ ਇਸ ਸਮੇਂ ਜੋ ਹੈ ਇਸ ਦੀ ਕੀਮਤ ਭਰ ਰਹੇ ਨੇ ਕਿ ਮਾਨ ਸਰਕਾਰ ਦੀ ਜੋ ਨਲਾਇਕੀ ਹੈ ਉਸ ਦੀ ਕੀਮਤ ਭਰ ਰਹੇ ਨੇ, ਜੋ ਇਸ ਤਰ੍ਹਾਂ ਦੀ ਘਟਨਾਵਾਂ ਹੋ ਰਹੀਆਂ ਨੇ। ਪੰਜਾਬ ਦਾ ਜੋ ਕਾਨੂੰਨ ਵਿਵਸਥਾ ਉਹ ਇਸ ਸਮੇਂ ਢਹਿ ਢੇਰੀ ਹੋ ਚੁੱਕਿਆ ਹੈ। ਤੇ ਹੋਰ ਐਂਡ ਅੰਤ ਵਿੱਚ ਲਿਖ ਰਹੇ ਨੇ, "How many more shots before accountability?" ਕਹਿ ਰਹੇ ਨੇ ਕਿ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਲੈਣ ਤੋਂ ਪਹਿਲਾਂ ਹੋਰ ਕਿੰਨੇ ਲੋਕਾਂ ਦੀਆਂ ਜਾਨਾਂ ਜਾਣਗੀਆਂ। ਪ੍ਰਤਾਪ ਸਿੰਘ ਬਾਜਵਾ ਦਾ ਤੁਸੀਂ ਪ੍ਰਤੀਕਿਰਿਆ ਦੇਖ ਰਹੇ ਸੀ। ਉਸ ਤੋਂ ਬਾਅਦ ਸੁਖਜਿੰਦਰ ਸਿੰਘ ਰੰਧਾਵਾ, ਮੌਜੂਦਾ ਐਮਪੀ ਨੇ, ਕਾਂਗਰਸ ਦੇ ਸੀਨੀਅਰ ਲੀਡਰ ਨੇ, ਉਹਨਾਂ ਨੇ ਵੀ ਇਸ ਘਟਨਾ ਤੋਂ ਬਾਅਦ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਇਸ ਘਟਨਾ ਦੀ ਨਿਖੇਧੀ ਕਰਦਿਆਂ ਲਿਖਿਆ ਹੈ। ਉਹਨਾਂ ਨੇ ਕਿਹਾ ਕਿ ਪਬਲਿਕ ਇਵੈਂਟ ਸੋਹਾਣਾ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਬਰਦਾਸ਼ਤ ਤੋਂ ਬਾਹਰ ਹੈ। ਇਹ ਦੱਸਦਾ ਹੈ ਕਿ ਪੰਜਾਬ ਦੇ ਵਿੱਚ ਇਸ ਸਮੇਂ ਕ੍ਰਿਮੀਨਲ ਜੋ ਨੇ ਉਹ ਖੁੱਲੇ ਆਮ ਤੁਰ ਰਹੇ ਨੇ। ਪਬਲਿਕ ਸੇਫਟੀ, ਲੋਕਾਂ ਦੀ ਜਨਤਕ ਸੁਰੱਖਿਆ ਜੋ ਹੈ ਉਹ ਇਸ ਸਮੇਂ ਖਤਰੇ ਦੇ ਵਿੱਚ ਹੈ ਤੇ ਭਗਵੰਤ ਮਾਨ ਸਰਕਾਰ ਨੂੰ ਇਸ ਸਮੇਂ ਜੋ ਐਕਸ਼ਨ ਲੈਣਾ ਚਾਹੀਦਾ ਤਾਂ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਵਾਪਰਨ। ਤੇ hashtag Punjab law and order ਕਹਿ ਰਹੇ ਨੇ। ਪੰਜਾਬ ਦਾ ਕਾਨੂੰਨ ਵਿਵਸਥਾ ਇਸ ਸਮੇਂ ਇੰਨੀ ਜ਼ਿਆਦਾ ਬੱਤਰ ਹੋ ਚੁੱਕੀ ਹੈ ਕਿ ਕਿਸੇ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹ ਜਦੋਂ ਘਰੋਂ ਨਿਕਲਦਾ ਹੈ ਤਾਂ ਘਰ ਵਾਪਸ ਆਏਗਾ ਵੀ ਜਾਂ ਨਹੀਂ। ਇਹ ਆਮ ਸ਼ਖਸ ਤੋਂ ਲੈ ਕੇ ਮਸ਼ਹੂਰ ਖਿਡਾਰੀ ਤੱਕ ਵੀ ਇਹ ਗੱਲ ਲਾਗੂ ਹੁੰਦੀ ਹੈ। ਤੇ ਅੱਜ ਇਹ ਜੋ ਘਟਨਾ ਵਾਪਰੀ ਹੈ Mohali ਦੇ ਸੋਹਾਣਾ ਦੇ ਵਿੱਚ ਕਬੱਡੀ ਕੱਪ ਦੇ ਦੌਰਾਨ, ਉੱਥੇ ਸੈਂਕੜੇ ਲੋਕ ਮੌਜੂਦ ਸਨ। ਭੀੜ ਨੇ ਹੋਰ ਵੀ ਵਧਣਾ ਸੀ ਕਿਉਂਕਿ mankirtaulakh ਗਾਇਕ ਨੇ, ਤੁਹਾਨੂੰ ਪਤਾ ਹੈ, ਉਹ ਪਹੁੰਚਣ ਵਾਲੇ ਸੀ, ਤਾਂ ਉਹਨਾਂ ਦੀ ਜੋ ਪਹੁੰਚਣਾ ਸੀ ਉਸ ਨੂੰ ਦੇਖਦੇ ਹੋਏ ਵੀ ਲੋਕਾਂ ਦੀ ਗਿਣਤੀ ਸੀ ਉਹ ਵਧਣੀ ਸੀ। ਮਤਲਬ ਕਿ ਜੇਕਰ ਇਹ ਹਮਲਾਵਰ ਹੋਰ ਵੀ ਕੋਈ ਵਾਰਦਾਤ ਨੂੰ ਅੰਜਾਮ ਦਿੰਦੇ ਜਾਂ ਇਹ ਪਬਲਿਕ ਤੇ ਫਾਇਰ ਕਰਦੇ ਤਾਂ ਨੁਕਸਾਨ ਹੋਰ ਵੀ ਜ਼ਿਆਦਾ ਹੋ ਸਕਦਾ ਸੀ, ਪਰ ਨੁਕਸਾਨ ਤਾਂ ਫਿਲਹਾਲ ਇਸ ਸਮੇਂ ਵੱਡਾ ਨੁਕਸਾਨ ਹੋ ਚੁੱਕਾ ਹੈ।
ਜੋ ਰਾਣਾ ਬਲਾਚੌਰੀਆ ਨੇ ਉਹਨਾਂ ਦੀ ਮੌਤ ਹੋ ਚੁੱਕੀ ਹੈ, ਕਿਉਂਕਿ ਉਹਨਾਂ ਦੇ ਜੋ ਚਾਹਣ ਵਾਲੇ ਨੇ ਇਸ ਸਮੇਂ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਨੂੰ ਸ਼ਰਧਾਂਜਲੀ ਵੀ ਭੇਟ ਕਰ ਰਹੇ ਨੇ ਤੇ ਲੋਕ ਸਵਾਲ ਵੀ ਪੁੱਛ ਰਹੇ ਨੇ ਕਿ ਆਖਿਰਕਾਰ ਇਸ ਤਰ੍ਹਾਂ ਦੀਆਂ ਜੋ ਘਟਨਾਵਾਂ ਨੇ ਇਹ ਕਦੋਂ ਰੁਕਣਗੀਆਂ ਪੰਜਾਬ ਦੇ ਵਿੱਚ, ਕਿਉਂਕਿ ਅੱਜ ਜੋ ਹੋਇਆ ਹੈ ਉਹ ਕੁਝ ਨਵਾਂ ਨਹੀਂ ਹੋਇਆ। ਤੁਹਾਨੂੰ ਅਸੀਂ ਪਹਿਲਾਂ ਹੀ ਦੱਸਿਆ ਕਿ ਦੁਆਬੇ ਦੇ ਵਿੱਚ ਵੀ ਸੰਦੀਪ ਨੰਗਲ ਅੰਬੀਆਂ, ਜੋ ਕਿ ਦੁਨੀਆ ਦਾ ਚੋਟੀ ਦਾ ਕਬੱਡੀ ਖਿਡਾਰੀ ਸੀ, ਉਸ ਨੂੰ ਵੀ ਇਸੇ ਪੈਟਰਨ ਦੇ ਤਹਿਤ ਕਤਲ ਕਰ ਦਿੱਤਾ ਗਿਆ ਸੀ। ਇਸੇ ਤਰ੍ਹਾਂ ਹੀ ਹਮਲਾਵਰ ਚੱਲਦੇ ਕਬੱਡੀ ਕੱਪ ਦੇ ਵਿੱਚ ਆਏ ਸਨ ਤੇ ਉਸ ਨੂੰ ਘੇਰ ਕੇ ਇਸੇ ਤਰ੍ਹਾਂ ਹੀ ਗੋਲੀਆਂ ਮਾਰੀਆਂ ਸਨ। ਉਸ ਤੋਂ ਬਾਅਦ ਲੋਕਾਂ ਨੂੰ ਪਤਾ ਲੱਗਿਆ ਕਿ ਸੰਦੀਪ ਨੰਗਲ ਅੰਬੀਆਂ ਦਾ ਕਤਲ ਹੋ ਗਿਆ ਤੇ ਉਹੀ ਪੈਟਰਨ ਅੱਜ ਫੇਰ ਦੁਹਰਾਇਆ ਗਿਆ ਹੈ। ਕਰੀਬ ਕਰੀਬ ਤਿੰਨ ਸਾਲ ਬਾਅਦ Mohali ਦੇ Sohana ਦੇ ਵਿੱਚ ਉਸੇ ਤਰ੍ਹਾਂ ਹੀ ਮੈਚ ਹੋਣ ਵਾਲਾ ਸੀ, ਉਸੇ ਤਰ੍ਹਾਂ ਹੀ ਪ੍ਰੈਕਟਿਸ ਕਰ ਰਹੇ ਸੀ ਖਿਡਾਰੀ ਤੇ ਉਸੇ ਤਰ੍ਹਾਂ ਹੀ ਜੋ ਮੈਚ ਨੇ ਨੇਪਰੇ ਚੜ੍ਹਨਾ ਸੀ, ਪਰ ਮੈਚ ਹੁਣ ਰੁਕ ਗਿਆ। ਲੋਕ ਲੋਕ ਆਪੋ ਆਪਣੇ ਘਰਾਂ ਨੂੰ ਚਲੇ ਗਏ ਨੇ, ਪੁਲਿਸ ਜਾਂਚ ਕਰ ਰਹੀ ਹੈ, ਪਰ ਵੱਡਾ ਨੁਕਸਾਨ ਰਾਣਾ ਬਲਾਚੌਰੀਆ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ।
ਕੰਮ ਇਹ
ਹੋਣੀ ਹੋਣੀ ਵੀਰੇ, ਦੋ ਪੰਜ ਮਿੰਟ ਹੋਏ, ਪੰਜ ਮਿੰਟ ਹੋਏ, ਹਾਂ ਪੰਜ ਮਿੰਟ ਹੋਏ।
ਸਿੱਧੀ ਫਾਇਰ ਕਰਿਆ, ਸਿੱਧੀ ਫਾਇਰ ਕਰਿਆ ਜੀ,
ਸਿੱਧੇ ਫਾਇਰ ਕਰੇ ਉਹਨਾਂ ਨੇ।
ਰਾਣਾ
ਪਟਾਕੇ ਚੱਲ ਰਹੇ, ਬਾਅਦ ਚ ਪਤਾ ਲੱਗਿਆ ਵੀ ਇੱਥੇ ਫਾਇਰ ਹੋ ਗਏ।
ਗੋਲੀ ਚਲਾ ਦੀ ਅੰਦਰ।
ਪਹਿਲਾਂ ਸਾਨੂੰ ਲੱਗਿਆ ਪਟਾਕੇ ਚੱਲ ਰਹੇ ਜੀ ਉੱਥੇ, ਸਾਨੂੰ ਪਹਿਲਾਂ ਲੱਗਿਆ ਪਟਾਕੇ ਚੱਲ ਰਹੇ ਆ। ਉਸ ਤੋਂ ਜਦੋਂ ਫਾਇਰ ਇੱਕਦਮ ਸਟਾਰਟ ਹੋਏ ਆ ਤੇ ਮੁੰਡੇ ਇੱਧਰ ਨੂੰ ਐਦਾਂ ਭੱਜੇ ਇੱਧਰ ਨੂੰ ਸਾਰੇ, ਉਹ ਜਿਹੜੇ ਮੁੰਡੇ ਗੋਲੀ ਵਾਲੇ ਸੀਗੇ, ਠੀਕ ਹੈ ਜੀ। ਉਸ ਤੋਂ ਇੱਥੇ ਫਾਇਰ ਹੋਏ ਨੇ, ਇੱਥੇ ਵੀ ਕਰਕੇ ਉਹਨੇ ਲਾਈਟਾਂ ਉੱਥੇ ਪਤਾ ਨਹੀਂ ਕਿ ਪਤਾ ਨਹੀਂ ਕਿਹਦੇ ਗੋਲੀਆਂ ਵੱਜੀਆਂ, ਹੁਣ ਪਤਾ ਨਹੀਂ।
ਕਿੰਨੇ ਕਿੰਨੇ
ਤਿੰਨ ਕਹਿੰਦੇ ਛੇ ਫਾਇਰ ਹੋਏ ਨੇ, ਤਿੰਨ ਮੁੰਡੇ ਸੀਗੇ ਜੀ ਉਹ। ਹਾਂ, ਪਛਾਣ ਜ਼ਖਮੀ, ਹਾਂ, ਉਹ ਲੈ ਗਏ ਹੁਣ ਗੱਡੀ 'ਚ ਲੈ ਗਏ ਰੁਪਏ ਭਾਜੀ ਹੁਣ ਲੈ ਗੱਡੀ ਪਰ ਕਿਹੜੇ ਹਸਪੀਟਲ ਲੈ ਗਏ ਪਤਾ ਨਹੀਂ ਹੈ।
ਜ਼ਖਮੀ ਆ?
ਨਹੀਂ ਜੀ ਨਹੀਂ ਨਹੀਂ ਭਾਜੀ, ਜਿੱਦਾਂ ਅਸੀਂ ਦਰਸ਼ਕ ਦੇਖਣ ਆਏ ਨਾ, ਦਰਸ਼ਕਾਂ ਦੇ ਉੱਪਰ ਗੋਲੀਆਂ ਚੱਲੀਆਂ ਜੀ।
ਕਹਿੰਦੇ ਰਾਣਾ ਬਲਾਚੌਰੀਆ ਏਦਾਂ ਸੁਣਿਆ।
ਪਤਾ ਨਹੀਂ ਵੀਰੇ।